ਏਕੇ ਨਾਲ, ਲੋੜ ਪਈ ਤੇ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤੇ ਜੁੱਤੀ ਨਾਲ। ਜੈ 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 ਭੀਮ। ਜੈ ਭੀਮ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੇਅਰਮੈਨ ਰਿੰਟੂ ਮੁਰਦਾਬਾਦ, ਮੁਰਦਾਬਾਦ।
ਕਮੇਟੀ ਅ, ਤੇਈ ਅਕਤੂਬਰ ਤੋਂ ਅਣਮਿੱਥੇ ਸਮੇਂ ਲਈ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦੇ ਬਾਹਰ ਕੱਚੇ ਸਫਾਈ ਸੇਵਕਾਂ ਵੱਲੋਂ ਲਗਾਤਾਰ ਭੁੱਖ ਹੜਤਾਲ ਜਾਰੀ ਹੈ। ਅ, ਮੰਗ ਜਿਹੜੀ ਹੈ ਸੰਵਿਧਾਨਿਕ ਇੰਨੀ ਕੁ ਹੈਗੀ ਹੈ ਕਿ ਲੋਕਲ ਬੋਡੀ ਮਿਨਿਸਟਰ ਦੇ ਨਾਲ ਮੀਟਿੰਗ ਕਰਾਈ ਜਾਵੇ। ਲਾਸਟ ਟਾਈਮ ਵੀ ਅ, ਜਦੋਂ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ, ਇਹਦਾ ਵਾਅਦਾ ਕੀਤਾ ਗਿਆ। ਅ, ਅੱਜ ਫੇਰ ਇੱਕ ਮੰਗ ਪੱਤਰ ਦਿੱਤਾ ਗਿਆ ਕਿ ਉੱਨੀ ਤਰੀਕ ਤੱਕ ਜੇ ਮੀਟਿੰਗ ਆਰਗੇਨਾਈਜ਼ ਨਹੀਂ ਕੀਤੀ ਜਾਂਦੀ, ਉੱਨੀ ਤਰੀਕ ਬੁੱਧਵਾਰ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦਾ ਚੇਅਰਮੈਨ ਕਰਮਜੀਤ ਸਿੰਘ ਰਿੰਟੂ, ਉਹਦੀ ਕੋਠੀ ਦਾ ਘਿਰਾਵ ਕੀਤਾ ਜਾਏਗਾ ਅ, ਔਰ ਆਪਣੇ ਸੰਵਿਧਾਨਿਕ ਹੱਕਾਂ ਦੇ ਲਈ ਸੰਘਰਸ਼ ਕੀਤਾ ਜਾਏਗਾ। ਮੰਗ ਸਿਰਫ ਮਜ਼ਦੂਰਾਂ ਦੀ ਪਿਛਲੇ ਪੰਦਰਾਂ ਵੀਹ ਦਿਨ ਤੋਂ ਸਿਰਫ ਇੰਨੀ ਹੈ ਕਿ ਲੋਕਲ ਬੋਡੀ ਮਿਨਿਸਟਰ, ਸਥਾਨਕ ਨਿਕਾਏ ਮੰਤਰੀ ਦੇ ਨਾਲ ਮੀਟਿੰਗ ਦਿੱਤੀ ਜਾਵੇ। ਇੰਨੀ ਮੀਟਿੰਗ ਤੇ ਵੀ ਪ੍ਰਸ਼ਾਸਨ, ਸ਼ਾਸਨ ਮੰਨਣ ਨੂੰ ਤਿਆਰ ਨਹੀਂ ਹੈਗਾ। ਔਰ ਇਹਦੇ ਸੰਦਰਭ ਦੇ ਵਿੱਚ ਏਡੀਸੀ ਅੰਮ੍ਰਿਤਸਰ ਨੂੰ ਅ, ਸਾਹਿਬ ਨੂੰ ਇੱਕ ਅ, ਮੰਗ ਪੱਤਰ ਦਿੱਤਾ ਗਿਆ ਕਿ ਉੱਨੀ ਤਰੀਕ ਚੇਅਰਮੈਨ ਦੀ ਕੋਠੀ ਦਾ ਘਿਰਾਵ। ਚੇਅਰਮੈਨ ਦਾ ਫਰਜ਼ ਹੈਗਾ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦੇ ਕਿ ਲੋਕਲ ਬੋਡੀ ਮਿਨਿਸਟਰ ਦੇ ਨਾਲ ਮੀਟਿੰਗ ਆਰਗੇਨਾਈਜ਼ ਕੀਤੀ ਜਾਵੇ। ਲੋਕਲ ਬੋਡੀ ਮਿਨਿਸਟਰ ਤੱਕ ਆਪਣੀ ਗੱਲ ਰੱਖਣਾ, equal pay for equal work ਇਸ ਪ੍ਰਿੰਸੀਪਲ ਦੇ ਸਿਧਾਂਤ ਨੂੰ ਲਾਗੂ ਕਰਨ ਲਈ ਠੇਕੇਦਾਰੀ ਸਿਸਟਮ ਦਾ ਦਰਦ ਕੀ ਹੈਗਾ, ਬੰਧੂਆ ਮਜ਼ਦੂਰੀ ਦਾ ਸੰਤਾਪ ਕੀ ਹੈ, ਤਿੰਨ ਸੌ ਰੁਪਏ ਦਿਹਾੜੀ ਦਾ ਸਿਹਤ, ਸਿੱਖਿਆ, ਰੋਜ਼ਗਾਰ ਤੇ ਮਜ਼ਦੂਰ ਤੇ ਕੀ ਫਰਕ ਪੈ ਰਿਹਾ, ਇਹਦੇ ਲਈ ਲੋਕਲ ਬੋਡੀ ਮਿਨਿਸਟਰ ਦੇ ਨਾਲ ਇੱਕ ਮੀਟਿੰਗ ਚਲਾਉਂਦੇ ਆ, ਜਿਹੜੇ ਪਿਛਲੇ ਪੰਦਰਾਂ ਵੀਹ ਦਿਨ ਤੋਂ ਲਗਾਤਾਰ ਭੁੱਖ ਹੜਤਾਲ ਹੋਣ ਦੇ ਬਾਵਜੂਦ ਵੀ ਪੂਰੀ ਨਹੀਂ ਕੀਤੀ ਜਾ ਰਹੀ। ਅ, ਸਾਰੇ ਸਾਥੀਆਂ ਨੂੰ, ਧਾਰਮਿਕ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਕਰਾਂਗੇ, ਉੱਨੀ ਤਰੀਕ ਰਣਜੀਤ ਐਵਨਿਊ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦਫ਼ਤਰ ਦੇ ਬਾਹਰ ਇਕੱਠਾ ਕੀਤਾ ਜਾਵੇ, ਤਾਂ ਕਿ ਇਕੱਠੇ ਹੋਵੋ, ਤਾਂ ਕਿ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਦੇ ਧੌਣ 'ਚ ਜਿਹੜਾ ਸਰਮਾਏਦਾਰੀ ਦਾ ਕਿੱਲਾ ਹੈਗਾ ਉਹ ਕੱਢਿਆ ਜਾਵੇ ਔਰ ਮਜ਼ਦੂਰ ਆਪਣਾ ਹੱਕ ਦੱਸਣ ਕਿ ਲਾਸਟ ਟਾਈਮ ਜਦੋਂ ਇਹ ਸਾਡੇ ਕੋਲ ਆਇਆ ਤੇ ਕਹਿੰਦਾ ਮਜ਼ਦੂਰ ਸਾਡੇ ਨਹੀਂ ਹੈਗੇ, ਮਜ਼ਦੂਰ ਇੰਪਰੂਵਮੈਂਟ ਟਰਸਟ ਦੇ ਨਹੀਂ ਹੈਗੇ। ਭੈਣਾਂ ਨੂੰ, ਬਜ਼ੁਰਗਾਂ ਨੂੰ ਪੰਦਰਾਂ ਪੰਦਰਾਂ ਸਾਲ ਹੋ ਗਏ ਇੱਥੇ ਕੰਮ ਕਰਦੇ ਔਰ ਛੇ ਮਹੀਨੇ ਦਾ ਕੱਲ੍ਹ ਦਾ ਆਇਆ ਨਵਜਾਤ ਬੱਚਾ, ਨਵਜਾਤ ਸ਼ਿਸ਼ੂ ਕਹਿੰਦਾ ਇਹ ਸਾਡੇ ਨਹੀਂ ਹੈਗੇ। ਤੁਸੀਂ ਭਾਈ ਸਾਹਿਬ ਸਾਡੇ ਨਹੀਂ ਹੈਗੇ, ਤੁਹਾਨੂੰ ਛੇ ਮਹੀਨੇ ਹੋਏ ਆ ਸਿਆਸੀ ਰਿਹੋੜੀਆਂ ਦੇ ਨਾਲ ਚੇਅਰਮੈਨ ਬਣੇ। ਇਹ ਮਜ਼ਦੂਰ ਕਰੋਨਾ ਦੇ ਸਮੇਂ ਜਦੋਂ ਲੋਕਾਂ ਨੇ ਆਪਣੇ ਪਰਿਵਾਰਾਂ ਦੇ ਨਾਲ ਖੜਨਾ, ਲਾਸ਼ਾਂ ਚੱਕਣੀਆਂ ਮਨਜ਼ੂਰ ਨਹੀਂ ਕੀਤੀਆਂ, ਉਦੋਂ ਇਹ ਲੋਕ ਆਪਣੇ ਹੱਥਾਂ ਦੇ ਨਾਲ ਇਹਨਾਂ ਇਲਾਕਿਆਂ 'ਚ ਸਫਾਈ ਕਰਦੇ ਸੀ। ਉੱਨੀ ਤਰੀਕ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਦੀ ਕੋਠੀ ਦਾ ਘਿਰਾਵ, ਸਾਰੇ ਸਮਾਜਿਕ ਧਾਰਮਿਕ ਜਥੇਬੰਦੀਆਂ ਵੱਧ ਚੜ੍ਹ ਕੇ ਸ਼ਮੂਲੀਅਤ ਕਰਨ। ਧੰਨਵਾਦ ਜੀ। ਜੈ ਭੀਮ।
ਸੋਨਿਹਾਲ।
ਸਤਿ ਸ੍ਰੀ ਅਕਾਲ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਜੈ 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 ਜੈ
ਫੜੀ ਮੈਂ ਵੀ ਜੈ ਭੀਮ, ਜੈ ਭੀਮ। ਕੈਮਰਾ ਤੇ ਫੜਦਾ।
ਮੁਰਦਾਬਾਦ।
ਮੇਰੀ ਤੇ ਲਾ ਲਓ।
ਚੇਅਰਮੈਨ ਰਿੰਟੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚੇਅਰਮੈਨ ਚਿੱਟੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚੇਅਰਮੈਨ ਰਿੰਟੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤੇ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤੇ ਜੁੱਤੀ ਨਾਲ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਚਲੋ ਬਹੁਤ।